Safarnama by Upkar 'ਚ ਇੱਕ ਵਾਰੀ ਫੇਰ ਸਾਰਿਆਂ ਦਾ ਬਹੁਤ-ਬਹੁਤ ਸਵਾਗਤ ਹੈ। ਆਓ ਅੱਜ ਤੁਹਾਨੂੰ ਲੈ ਕੇ ਚੱਲੀਏ ਸ਼ਹਿਰ ਦੀ ਭੀੜ-ਭਾੜ ਤੋਂ ਇੱਕਦਮ ਦੂਰ, ਜਿੱਥੇ ਜਿੱਧਰ ਵੀ ਦੇਖੋਗੇ ਦੂਰ-ਦੂਰ ਤੱਕ ਘਣੇ ਜੰਗਲ, ਪੰਛੀਆਂ ਦੀਆਂ ਮਿੱਠੀਆਂ ਆਵਾਜ਼ਾਂ ਦਾ ਸੰਗੀਤ, ਪਾਣੀ ਦੀ ਆਵਾਜ਼, ਤਾਜ਼ੀ ਹਵਾ, ਇੱਕਦਮ ਸਾਫ਼ ਵਾਤਾਵਰਨ, ਜਿੱਥੇ ਜੰਗਲੀ ਜਾਨਵਰ ਵੀ ਬੇਫਿਕਰ ਹੋ ਕੇ ਘੁੰਮਦੇ ਆ ਤੇ ਕੁਦਰਤ ਦਾ ਐਸਾ ਨਜ਼ਾਰਾ ਜਿੰਨੀ ਦੇਰ ਵੀ ਦੇਖੀ ਜਾਓਗੇ ਤੁਹਾਡਾ ਮਨ ਨਹੀਂ ਭਰੂਗਾ। ਮੈਂ ਗੱਲ ਕਰ ਰਿਹਾ ਦੋਸਤੋ ਬਠਿੰਡਾ ਦੇ ਚਿੜੀਆਘਰ ਕਮ Deer Safari ਬੀੜ ਤਲਾਬ। ਆਓ ਸ਼ੁਰੂ ਕਰੀਏ ਅੱਜ ਦਾ ਬਲੌਗ। ਸਾਰਿਆਂ ਨੂੰ ਸਭ ਤੋਂ ਪਹਿਲਾਂ ਤਾਂ ਪਿਆਰ ਭਰੀ ਸਤਿ ਸ਼੍ਰੀ ਅਕਾਲ। ਤੇ ਅੱਜ ਤੁਹਾਨੂੰ ਘੁਮਾ ਕੇ ਲੈ ਕੇ ਆਵਾਂਗੇ ਬਠਿੰਡਾ ਦੇ ਇਕਲੌਤੇ ਜ਼ੂ 'ਚ, ਬੀੜ ਤਲਾਬ ਜ਼ੂ। ਤੇ ਜਾਣ ਤੋਂ ਪਹਿਲਾਂ ਸਭ ਤੋਂ ਪਹਿਲਾਂ ਆਹ ਦੇਖੋ ਮੇਰੇ ਪਿੱਛੇ ਤੁਸੀਂ ਟਾਈਮ ਦੇਖ ਰਹੇ ਹੋ, ਟਾਈਮ ਵੱਜ ਚੁੱਕੇ ਆ ਨੌ ਵੱਜ ਕੇ ਵੀਹ ਮਿੰਟ। ਤੇ ਬਾਹਰ ਮੌਸਮ ਦਿਖਾਉਣਾ ਪਹਿਲਾਂ ਤੁਹਾਨੂੰ, ਨਾਲੇ ਕਾਰ ਧੋ ਲਈਏ। ਆ ਦੇਖਿਓ ਜੀ ਆਪਾਂ ਬਾਹਰ ਆ ਗਏ ਆ ਤੇ ਮੌਸਮ ਦੇਖੋ, ਬਾਹਰ ਵੀ ਦਿਖਾਉਣਾ ਜਾ ਕੇ ਤੁਹਾਨੂੰ ਮੈਂ। ਤੇ ਤਰੇਲ ਦੇਖੋ ਕਿੰਨੀ ਪਈ, ਜਿਵੇਂ ਮੀਂਹ ਪਿਆ ਹੁੰਦਾ। ਇਹ ਆਹ ਦੇਖੋ ਜੀ ਬਾਹਰ, ਓ ਹੋ ਹੋ ਪੂਰੀ ਧੁੰਦ, ਸਾਢੇ ਨੌ ਦਾ ਟਾਈਮ ਆ, ਦੂਰ ਤੱਕ ਦੇਖੋ ਬਹੁਤ ਧੁੰਦ ਹੈ। ਤੇ ਆਪਾਂ ਕਾਰ ਕੱਢ ਲਈ ਹੈ। ਸਭ ਤੋਂ ਪਹਿਲਾਂ ਤਾਂ ਕਾਰ ਧੋਈਏ। ਠੰਡ 'ਚ ਤਾਂ ਪੈਪ ਵੀ ਆਕੜੀ ਪਈ ਹੈ ਜਮਾਂ। ਪਹਿਲਾਂ ਥੋੜ੍ਹੀ ਦੇਰ ਪਾਣੀ ਚਲਾਈਏ ਇਹਦੇ 'ਚ, ਫੇਰ ਸਿੱਧੀ ਜੀ ਹੋਊਗੀ। ਠੰਡ ਹੀ ਬਹੁਤ ਆ। ਪਹਿਲਾਂ ਤਾਂ ਮੈਂ ਸੋਚਿਆ ਸੀ ਅਮਤੋਜ ਨੂੰ ਵੀ ਉਠਾ ਲਈਏ, ਨਾਲ ਕਰਾ ਦੂਗਾ। ਫਿਰ ਕਦੋਂ ਦੇਖਿਆ ਬਾਹਰ ਆ ਕੇ ਠੰਡ ਹੀ ਬਹੁਤ ਹੈ, ਮੈਂ ਚੱਲ ਪਿਆ ਰਹਿਣ ਦੇ ਵਿਚਾਰੇ ਨੂੰ, ਆਪੇ ਧੋ ਲੈਂਦੇ ਆਪਾਂ। ਤੇ ਆਹ ਜਿਹੜਾ ਜ਼ੂ ਆ ਨਾ, ਇਹਦੇ ਬਾਰੇ ਥੋੜ੍ਹਾ ਮੈਂ ਤੁਹਾਨੂੰ ਦੱਸ ਦਿੰਦਾ। ਬੀੜ ਤਲਾਬ ਪਿੰਡ ਆ, ਉੱਥੇ ਪੈਂਦਾ। ਤੇ ਜੇ ਗੱਲ ਕਰੀਏ ਦੂਰੀ ਦੀ, ਆਪਣੇ ਘਰ ਤੋਂ ਸੱਤ ਅੱਠ ਕਿਲੋਮੀਟਰ ਦੂਰ ਹੈ, ਨੇੜੇ ਹੀ ਹੈ। ਜੇ ਕਿਸੇ ਨੇ ਵੀ ਜਾਣਾ ਤੇ ਜੇ ਰਸਤਾ ਨਹੀਂ ਪਤਾ, ਗੂਗਲ 'ਤੇ ਲੋਕੇਸ਼ਨ ਲਗਾਓ ਬੀੜ ਤਲਾਬ ਜ਼ੂ, ਤੇ ਸਿੱਧਾ ਤੁਹਾਨੂੰ ਉੱਥੋਂ ਦਾ ਮੈਪ ਆ ਜਾਊਗਾ। ਬਹੁਤ ਵਧੀਆ, ਮਤਲਬ ਬੱਚਿਆਂ ਨੂੰ ਦਿਖਾਉਣ ਵਾਸਤੇ ਨਾ ਕਈ ਤਰ੍ਹਾਂ ਦੇ ਪੰਛੀ ਜਾਨਵਰ ਜਿਹੜੇ ਬੱਚਿਆਂ ਨੇ ਕਦੇ ਨਹੀਂ ਦੇਖੇ ਹੋਣੇ, ਇਹ ਉਹ ਵੀ ਇੱਥੇ ਹੈਗੇ ਆ।
ਬਾਕੀ ਤੁਹਾਨੂੰ ਨਾਲ ਦੀ ਨਾਲ ਜਦੋਂ ਉੱਥੇ ਪਹੁੰਚ ਗਏ ਸਾਰਾ ਆਪਾਂ ਦਿਖਾਵਾਂਗੇ ਉੱਥੇ ਪੰਛੀਆਂ ਬਾਰੇ, ਜਾਨਵਰਾਂ ਬਾਰੇ, ਜਿਹੜੇ ਜਿਹੜੇ ਉੱਥੇ ਹੈਗੇ ਸਾਰਾ ਦੱਸਾਂਗੇ ਤੁਹਾਨੂੰ। ਵਧੀਆ ਵੀਡੀਓ ਹੋਊਗੀ, ਤੁਸੀਂ ਪੂਰੀ ਦੇਖਿਓ। ਤੇ ਇੱਕ ਚੀਜ਼ ਹੋਰ ਦੱਸ ਦਿੰਦਾ ਵੀ ਇੱਕ ਤਾਂ ਹੁੰਦਾ ਵੀ ਆਪਾਂ ਸਿਰਫ ਘੁੰਮਣ ਜਾ ਰਹੇ ਹਾਂ, ਉੱਥੇ ਘੁੰਮਣ ਵਾਲਾ ਪੁਆਇੰਟ ਹੁੰਦਾ, ਸਿਰਫ ਘੁੰਮਣ ਵਾਲਾ ਪੁਆਇੰਟ ਨਹੀਂ ਆ। ਉਹ ਵੀਡੀਓ ਪੂਰੀ ਦੇਖਿਓ, ਇੱਕ ਚੀਜ਼ ਦੱਸੂਗਾ ਉਹਦੇ 'ਚ। ਉਹਦੇ 'ਚ ਮਤਲਬ ਤੁਸੀਂ ਇੱਕ ਇਹੋ ਜਿਹਾ ਕੰਮ ਕਰ ਸਕਦੇ ਹੋ ਜਿਹਦੇ ਨਾਲ ਤੁਸੀਂ ਪੁੰਨ ਦੇ ਭਾਗੀਦਾਰ ਵੀ ਬਣ ਸਕਦੇ ਹੋ। ਤੇ ਉਹ ਕੀ ਹੈ ਉਹ ਤੁਹਾਨੂੰ ਅੱਗੇ ਵੀਡੀਓ 'ਚ ਆਪਾਂ ਜਾ ਕੇ ਦੱਸਦੇ ਹਾਂ, ਉੱਥੇ ਦਿਖਾਵਾਂਗੇ ਤੁਹਾਨੂੰ। ਹਾਂਜੀ, ਤੇ ਦੋਸਤੋ ਲੋ ਆਪਾਂ ਜਮਾਂ ਹੋ ਗਏ ਹਾਂ ਤਿਆਰ ਤੇ ਅਮਿਤੋਜ ਤਾਂ ਬਹਿ ਗਿਆ ਵਿੱਚ, ਅਭੀ ਕੈਮਰੇ ਤੇ ਆ। ਬਾਰਾਂ ਵੱਜ ਕੇ ਸੱਤ ਮਿੰਟ ਹੋ ਚੁੱਕੇ ਆ ਤੇ ਹੁਣ ਚੱਲਦੇ ਹਾਂ ਆਪਾਂ ਬੀੜ ਤਲਾਬ ਜ਼ੂ। ਤੇ ਹੁਣ ਮਿਲਦੇ ਹਾਂ ਆਪਾਂ ਸਿੱਧਾ ਉੱਥੇ ਪਹੁੰਚ ਕੇ। ਰਸਤੇ ਦਾ ਮਾੜਾ ਮੋਟਾ ਇੱਕ ਅੱਧਾ ਸ਼ਾਰਟ ਤੁਹਾਨੂੰ ਦੇਊਂਗਾ ਵੀ ਕਿੱਥੋਂ ਆਪਾਂ ਮੁੜਨਾ, ਕਿਹੜੇ ਰਸਤੇ ਜਾਣਾ। ਆਜੋ ਜੀ। ਆ ਲਓ ਜੀ, ਸਤਾਰਾਂ ਮਿੰਟ ਦੀ ਡਰਾਈਵ ਤੋਂ ਬਾਅਦ ਆਪਾਂ ਪਹੁੰਚ ਗਏ ਹਾਂ ਬੀੜ ਤਲਾਬ ਜ਼ੂ। ਆਓ ਸਭ ਤੋਂ ਪਹਿਲਾਂ ਤਾਂ ਆਪਾਂ ਲਈਏ ਟਿਕਟਾਂ। ਆ ਦੇਖੋ, ਆ ਟਿਕਟ ਦੇ ਚਾਰਜਿਸ ਆ। ਤੇ ਸਭ ਤੋਂ ਮੇਨ ਗੱਲ ਕਿ ਸੋਮਵਾਰ ਚਿੜੀਆਘਰ ਬੰਦ ਹੁੰਦਾ, ਸੋਮਵਾਰ ਦਾ ਪਲਾਨ ਨਾ ਕਰਿਓ। ਤੇ ਐਂਟਰੀ ਗੇਟ ਤੇ ਆ ਕੁਛ ਹਦਾਇਤਾਂ ਲਿਖੀਆਂ ਹੋਈਆਂ, ਇਹਨਾਂ ਨੂੰ ਐਂਟਰ ਕਰਨ ਤੋਂ ਪਹਿਲਾਂ ਇੱਕ ਵਾਰੀ ਚੰਗੀ ਤਰ੍ਹਾਂ ਪੜ੍ਹ ਲਿਓ। ਆ ਲਓ ਜੀ, ਦੇਖੋ ਆਪਾਂ ਐਂਟਰੀ ਕਰ ਲਈ ਆ ਤੇ ਅੰਦਰ ਆ ਗਏ ਹਾਂ। ਅੱਜ ਰਸ਼ ਵੀ ਕਾਫੀ ਹੈ। ਆ ਖੜੇ ਆਪਣੇ ਅਮਿਤੋਜ, ਅਵੀ ਤੇ ਰੁਪਿੰਦਰ। ਆ ਦੇਖੋ ਗੇਟ ਦੇ ਨਾਲ ਹੀ ਪਾਰਕਿੰਗ ਆ ਜੀ। ਆ ਪਾਰਕਿੰਗ ਦੀ ਪਰਚੀ ਕਟਾ ਲਈ ਆਪਾਂ ਤੇ ਆ ਆਪਾਂ ਐਂਟਰੀ ਫੀਸ ਚਾਰ ਜਣਿਆਂ ਦੀ ਐਂਟਰੀ ਕਰਾ ਲਈ। ਤੇ ਵੱਡਿਆਂ ਦੀ ਤੀਹ ਰੁਪਏ ਟਿਕਟ ਹੈ ਤੇ ਛੇ ਤੋਂ ਲੈ ਕੇ ਬਾਰਾਂ ਸਾਲ ਦੇ ਬੱਚੇ ਦੀ ਵੀਹ ਰੁਪਏ ਟਿਕਟ ਹੈ ਤੇ ਆਪਣੇ ਚਾਰਾਂ ਦੇ ਸੌ ਰੁਪਏ ਲੱਗੇ ਆ ਜੀ। ਆਓ ਹੁਣ ਤੁਹਾਨੂੰ ਘੁਮਾਉਂਦੇ ਆ ਜ਼ੂ, ਨਵੀਆਂ ਨਵੀਆਂ ਚੀਜ਼ਾਂ ਦਿਖਾਉਂਦੇ ਆ, ਨਵੇਂ ਨਵੇਂ ਪੰਛੀ, ਜਾਨਵਰ, ਬਹੁਤ ਕੁਛ ਹੈ ਇੱਥੇ। ਬਠਿੰਡਾ ਜਿਵੇਂ ਕੈਂਟ ਆ ਨਾ ਜੀ, ਬਠਿੰਡਾ ਕੈਂਟ, ਅੱਜ ਕੈਂਟ ਤੋਂ ਬਹੁਤ ਲੋਕ ਆਏ ਹੋਏ ਆ। ਦੇਖੋ ਟਰੱਕ ਭਰ ਕੇ ਫੌਜੀਆਂ ਦੇ, ਫੈਮਿਲੀ ਨਾਲ ਆਪਦੇ ਬੱਚਿਆਂ ਨੂੰ ਲੈ ਕੇ ਆਏ ਹੋਏ ਆ ਘੁਮਾਉਣ, ਤਾਂ ਇੰਨਾ ਰਸ਼ ਹੈ। ਨਹੀਂ ਇੰਨਾ ਰਸ਼ ਨਹੀਂ ਹੁੰਦਾ ਤੇ ਅੱਜ ਕਾਫੀ ਜ਼ਿਆਦਾ ਰਸ਼ ਹੈ। ਆ ਦੇਖੋ ਜਿਵੇਂ ਹੀ ਆਪਾਂ ਐਂਟਰੀ ਕਰਕੇ ਅੰਦਰ ਆਵਾਂਗੇ, ਸਭ ਤੋਂ ਪਹਿਲਾਂ ਤਾਂ ਪਾਰਕ ਆ ਜਾਂਦਾ, ਝੂਲੇ ਤੇ ਕਾਫੀ ਕੁਛ ਹੈ ਇੱਥੇ। ਬੱਚੇ ਤਾਂ ਉਦੋਂ ਹੀ ਭੱਜ ਲਏ ਝੂਲਿਆਂ ਵੱਲ, ਕਹਿੰਦੇ ਅਸੀਂ ਤਾਂ ਪਹਿਲਾਂ ਝੂਲੇ ਲੈ ਕੇ ਆਉਂਦੇ ਆ। ਆ ਫਿਰਦੇ ਆ ਅਮਿਤੋਜ ਤੇ ਅਭੀ। ਆ ਦੇਖੋ ਜੀ, ਗਿੱਲਾ ਇੱਥੋਂ ਪੈਂਟ ਨਾਲ ਲਵੇੜ ਲਈ।
ਆਹ ਵਿਆਖਿਆ ਕੇਂਦਰ ਆ ਗਏ ਬੀੜ ਤਲਾਬ ਚਿੜੀਆ ਘਰ ਦਾ। ਆਹ ਦੇਖੋ, ਪਰ ਇੱਥੇ ਬਿਲਕੁਲ ਆਪਾਂ ਐਂਡ ਤੇ ਆਵਾਂਗੇ। ਇੱਕ ਚੀਜ਼ ਹੈ ਇੱਥੇ ਇੰਟਰਸਟਿੰਗ ਤੁਹਾਨੂੰ ਦਿਖਾਉਣ ਵਾਲੀ, ਉਹ ਆਪਾਂ ਸਾਰਾ ਕਵਰ ਕਰਕੇ, ਐਕਸਪਲੋਰ ਕਰਕੇ ਐਂਡ ਤੇ ਜਾਂਦੇ ਹੋਏ ਇੱਥੇ ਆਵਾਂਗੇ ਤੇ ਤੁਹਾਨੂੰ ਵੀ ਚੀਜ਼ ਦਿਖਾਵਾਂਗੇ ਇੱਕ। ਤੇ ਇੱਕ ਮੇਰਾ ਵੀਰ, ਮੇਰੀ ਭੈਣ ਜੋ ਵੀ ਆਪਣੀਆਂ ਵੀਡੀਓ ਦੇਖ ਰਹੇ ਆ, ਤੇ ਕਮੈਂਟ ਕਰਕੇ ਦੱਸਿਓ ਇੱਥੇ ਪਹਿਲਾਂ ਕੌਣ ਕੌਣ ਆਇਆ ਹੋਇਆ।
ਉਹ ਦੇਖ।
ਲਓ ਜੀ, ਸਭ ਤੋਂ ਪਹਿਲਾ ਪੁਆਇੰਟ ਆ ਗਿਆ। ਇੱਥੇ ਆਏ ਅਲੱਗ-ਅਲੱਗ ਪੰਛੀ ਵਾਈਜ਼ ਪਿੰਜਰੇ ਕਹਿ ਲਓ ਜਾਂ ਉਹ ਜਗ੍ਹਾ ਬਣਾਈ ਹੋਈ ਹੈ ਜਿੱਥੇ ਆਹ ਮੋਰ ਆ ਗਏ ਜੀ। ਆ ਦੇਖੋ
ਹੋਰ ਕੀ ਹੈ?
ਆ ਨਾ ਜੀ, ਜੋ ਵੀ ਇੱਥੇ ਮਤਲਬ ਜਿਹੜੇ ਵੀ ਜੰਗਲ ਪੰਛੀ ਦਾ ਪਿੰਜਰਾ ਆਊਗਾ ਜਾਂ ਜਗ੍ਹਾ ਆਊਗੀ, ਉਹਦੇ ਬਾਰੇ ਪਹਿਲਾਂ ਇੱਥੇ ਪੂਰੀ ਜਾਣਕਾਰੀ ਦਿੱਤੀ ਹੋਈ ਆ, ਬੋਰਡ ਲੱਗੇ ਹੋਏ ਆ। ਦੇਖੋ, ਇਹਨੂੰ ਚੰਗੀ ਤਰ੍ਹਾਂ ਤੁਸੀਂ ਪੜ੍ਹ ਸਕਦੇ ਹੋ। ਆ ਦੇਖੋ, ਮੋਰ ਬਾਰੇ ਸਾਰੀ ਵੀ ਕਿੰਨੇ ਕਿੱਥੇ ਰਹਿ ਸਕਦਾ, ਕਿਹੜੇ ਏਰੀਏ 'ਚ ਪਾਇਆ ਜਾਂਦਾ। ਤੇ ਆਹ ਦੇਖੋ ਜੀ ਇੱਧਰ ਆਹ ਹੁਣ ਇਹਨਾਂ ਦਾ ਪਿੰਜਰਾ ਆ ਗਿਆ, ਇੱਥੇ ਅੰਦਰ ਤੁਸੀਂ ਜਾ ਕੇ ਪੰਛੀ ਨੂੰ ਦੇਖੋ। ਚਲੋ ਜੀ, ਚਲਦੇ ਚਲਦੇ ਆਪਾਂ ਪਹੁੰਚ ਗਏ ਹਾਂ ਦੂਸਰੇ ਕੇਸ ਕੋਲੇ। ਆਹ ਹੈਗਾ ਹੁਣ ਜਗ੍ਹਾ ਬਲੈਕ ਫਰੈਂਕੋਲਿਨ, ਜਿਹਨੂੰ ਆਪਾਂ ਪੰਜਾਬੀ 'ਚ ਤਿੱਤਰ ਕਹਿ ਦਿੰਦੇ ਆ ਜੀ।
ਆ ਸਾਈਡ ਹੈਗੀ ਆ।
ਆ ਇਹਦੇ ਬਾਰੇ ਸਾਰਾ ਕੁਝ ਪਹਿਲਾਂ ਇੱਥੇ ਦੇ ਰੱਖੀ ਹੈ ਜਾਣਕਾਰੀ। ਆਓ ਹੁਣ ਤਿੱਤਰ ਦਿਖਾਈਏ ਤੁਹਾਨੂੰ ਅੰਦਰ।
ਓਏ ਮਮਾ, ਦੇਖੋ, ਕਾਲੇ ਕਲਰ ਦਾ ਵੀ ਹੈ। ਐ ਕੀ ਕੀ ਕਰੀ ਜਾਂਦੇ ਉੱਤੇ?
ਆਓ ਜੀ, ਜਿਵੇਂ ਜਿਵੇਂ ਅੱਗੇ ਵਧ ਰਹੇ ਆ, ਆ ਹੁਣ ਤੀਸਰਾ ਪਿੰਜਰਾ ਆ ਗਿਆ ਜੀ। ਕਾਫੀ ਵੱਡਾ ਸਾਈਜ਼ ਬਣਾ ਰੱਖਿਆ ਪਿੰਜਰੇ ਦਾ ਵੀ, ਆਏ ਨਹੀਂ ਪੰਛੀਆਂ ਨੂੰ ਕੈਦ ਕਰ ਰੱਖਿਆ। ਦੇਖੋ, ਕਾਫੀ ਸਾਈਜ਼ ਬਹੁਤ ਵੱਡਾ ਵੀ ਪੰਛੀ ਆਪਦਾ ਅੰਦਰ ਵਧੀਆ ਜਿੱਧਰ ਜੀ ਕਰਦਾ ਉੱਧਰ ਜਾਣ। ਆ ਦੇਖੋ, ਹੈਲੋ ਕਰ ਰਿਹਾ ਤੁਹਾਨੂੰ। ਆ ਇੱਕ ਮੰਕੀ ਬਾਹਰ ਤੁਰਿਆ ਫਿਰਦਾ ਦੇਖੋ, ਪਰ ਕਹਿ ਨਹੀਂ ਰਿਹਾ ਕਿਸੇ ਨੂੰ ਕੁਛ। ਆ ਅੱਗੇ ਆ ਗਿਆ ਜੀ ਬਾਂਦਰ। ਉਹ ਦੇਖੋ, ਇੱਕ ਬਾਂਦਰ ਉੱਤੇ ਚੜਿਆ ਬੈਠਾ।
ਉਹਨੂੰ ਪਹਿਲਾਂ ਉਹ ਕਿੱਦਾਂ ਦਾ ਪੁੱਛ ਮਾਰੀ ਕਰਦਾ ਥੋੜੇ ਜਿਹੇ ਨੂੰ ਦੇਖੋ, ਥੋੜਾ ਥੱਪੜ ਮਾਰ ਕੇ ਭੱਜ।
ਆ ਵੀਡੀਓ ਬਣਵਾਉਂਦਾ।
ਪੋਜ ਮਾਰਦਾ।
ਤੇ ਛੋਟੇ ਛੋਟੇ ਜਿਹੇ ਉਹਦੇ ਹੁੰਦੇ ਆ, ਨਿੱਕੇ ਨਿੱਕੇ ਜਿਹੇ।
ਉਹਨੂੰ ਵੀ ਦਿਖਾ ਦੋ ਕਿੱਦਾਂ ਉੱਚਾ ਚੜਿਆ ਬੈਠਾ।
ਆਪਾਂ ਡੀਅਰ ਸਫਾਰੀ ਕਰਾਂਗੇ।
ਡੀਅਰ ਸਫਾਰੀ ਵੀ ਕਰਾਂਗੇ, ਹਾਂ। ਤੋਤੇ, ਪੈਰਟ।
ਪੈਰਟ ਵੀ ਨਹੀਂ ਹੈ, ਪੈਰਾਕੀਟ ਹੈ।
ਉਹ ਦੇਖੋ ਕਿੱਧਰ ਚੜਿਆ ਫਿਰਦਾ।
ਦੋ ਨੇ, ਦੋ ਰਸਤੇ, ਇੱਕ ਇੱਧਰ ਨੇ, ਅੱਧੇ ਇੱਧਰ ਨੇ।
ਜਮਾਂ ਨਹੀਂ ਡਰਦਾ, ਦੇਖੀ ਮਿੱਠੂ।
ਮਿੱਠੂ ਮਿੱਠੂ ਕਰੋ ਬੇਟਾ। ਮੈਂ
ਆ ਦੇਖ ਦੇਖ ਦੇਖ, ਕਿੱਥੇ ਗਾ?
ਆ ਈਮੂ ਤਾਂ ਅਮਤੋਜ ਤੋਂ ਵੀ ਵੱਡੇ ਆ।
ਉਹ ਦੇਖੋ ਕਦੋਂ ਸਿਰ ਵੱਜ ਮਾਰ ਕਦੋਂ ਉਹਨੂੰ ਦੇਖ।
ਇਹ ਤਾਂ ਭਾਰੀ ਹੁੰਦੇ ਇਹਨਾਂ ਤੋਂ ਤੇ ਤੁਰਿਆ ਵੀ ਨਹੀਂ ਜਾਂਦਾ ਪਰ।
ਆ ਆ ਗਿਆ ਜੀ ਪਿੰਜਰਾ ਜਿਹਦਾ ਅਮਤੋਜ ਨੂੰ ਬੇਸਬਰੀ ਨਾਲ ਇੰਤਜ਼ਾਰ ਸੀ, ਲੈਪੜ। ਇਹਨੂੰ ਤਾਂ ਬਸ ਹੋਰ ਨਹੀਂ ਕੁਛ, ਹੋਰ ਕਿਸੇ ਜਾਨਵਰ ਪੰਛੀ ਦਾ ਕੋਈ ਨਹੀਂ, ਇਹਨੂੰ ਬਸ ਲੈਪੜ ਦਿਖਾਓ, ਲੈਪੜ ਦਿਖਾਓ। ਹੁਣ ਇੱਥੇ ਲੱਭਣਾ ਪੈਣਾ ਵੀ ਲੈਪੜ ਕਿੱਥੇ ਬੈਠਾ। ਕਾਫੀ ਵੱਡਾ ਕੇਜ ਆ ਤੇ ਇੱਕੋ ਹੀ ਆ ਲੈਪੜ ਇੱਥੇ। ਉਹ ਬੈਠੇ ਆ ਉਹ, ਹਨਾ?
ਹਾਂ, ਉਹ ਬੈਠੇ।
ਉਹ ਬੈਠੇ, ਉਹ ਬੈਠੇ, ਆਜੋ ਦਿਖਾਵਾਂ।
ਬਸ ਇੰਨੀ ਦੂਰ ਤੋਂ।
ਹਾਂ।
ਤੇ ਹੋਰ ਕੋਲੇ ਜਾ ਕੇ ਦੇਖਣਾ। ਆ ਸਾਹਮਣੇ ਜੰਗਲੀ ਜੀਵ ਥੀਏਟਰ ਆ ਗਿਆ।
ਉਹਨੇ ਨਾ
ਇਹਦੇ ਵਿੱਚ ਦੇਖਦੇ ਆਂ ਵੀ ਆ ਕਿਵੇਂ ਚਾਲੂ ਹੈ ਕਿ ਕੀ ਹੈ, ਕੀ ਦਿਖਾਉਂਦੇ ਅੰਦਰ। ਆਓ ਦੇਖ ਕੇ ਆਉਂਦੇ ਆਪਾਂ। ਜ਼ੂ ਕਮ ਡੀਅਰ ਸਫਾਰੀ ਦੀ ਜੋ ਐਂਟਰੀ ਫੀਸ ਆ ਉਹ ਦੱਸੀ ਹੋਈ ਹੈ, ਤਿੰਨ ਤੋਂ ਲੈ ਕੇ ਬਾਰਾਂ ਸਾਲ ਦੇ ਬੱਚੇ ਦੀ ਦਸ ਰੁਪਏ ਤੇ ਬਾਰਾਂ ਸਾਲ ਤੋਂ ਉੱਪਰ ਵੱਡਿਆਂ ਦੀ ਪੰਜਾਹ ਰੁਪਏ, ਤੇ ਜੇ ਕੋਈ ਗਰੁੱਪ ਆਉਂਦਾ ਸਕੂਲ ਕਾਲਜ ਦਾ ਤਾਂ ਉਹਨਾਂ ਦਾ ਵੀਹ ਰੁਪਏ ਪਰ ਹੈੱਡ। ਤੇ ਆ ਜਿਹੜਾ ਥੀਏਟਰ ਹੈ ਨਾਲ ਆ ਜਿਹੜੀ ਆਪਾਂ ਬਿਲਡਿੰਗ ਆ ਗਈ, ਇਹਦੀ ਟਿਕਟ ਅਲੱਗ ਲੱਗੂਗੀ ਜੀ, ਉਹ ਦੇਖਦੇ ਹਾਂ ਆਪਾਂ ਕਿੰਨੀ ਆ। ਆ ਦੇਖੋ ਜੀ, ਅਜੇ ਨਾ ਚਾਲੂ ਨਹੀਂ ਹੋਇਆ। ਆਹ ਸੀ ਮੇਨ ਗੇਟ ਤੇ ਇਹਨੂੰ ਲੱਗਿਆ ਵਾ ਲੌਕ। ਆ ਦੇਖੋ, ਚਲੋ ਜਦੋਂ ਅਗਲੀ ਵਾਰ ਆਏ ਹੋ ਸਕਦਾ ਉਦੋਂ ਚਾਲੂ ਹੋਵੇ, ਫੇਰ ਦਿਖਾਵਾਂਗੇ। ਚੱਲੀਏ, ਚੱਲੀਏ ਬੱਚੋ।
ਚਲੋ।
ਆਹ ਸਾਰਾ ਪਾਰਕ ਦਾ ਏਰੀਆ, ਇਹਦੇ ਵਿੱਚ ਪਾਰਕ ਆ, ਉਹ ਪੁਲ ਜਿਹਾ ਬਣਿਆ ਦੇਖ, ਨਦੀ ਜੀ ਹੈ ਨਾ ਨਿੱਕੀ ਜਿਹੀ ਬਣਾਈ ਵੀ ਪਾਰਕ। ਤੇ ਆਹ ਸਿੱਧਾ ਰਸਤਾ ਜਾਊਗਾ ਡੀਅਰ ਸਫਾਰੀ ਨੂੰ। ਹੁਣ ਆਪਾਂ ਪਹਿਲਾਂ ਡੀਅਰ ਸਫਾਰੀ ਕਰਦੇ ਹਾਂ, ਉਸ ਤੋਂ ਬਾਅਦ ਆਪਾਂ ਦੇਖਾਂਗੇ ਇੱਥੇ ਕਿਹੜੇ ਕਿਹੜੇ ਹੋਰ ਰਹਿ ਗਏ ਆਪਣੇ।
ਜਿਹੜਾ ਆਬਸਟੈਕਲ ਸੀ ਉਹ ਇੱਥੇ ਹੈ ਕਿ ਉੱਥੇ ਹੈ ਚੇਤਕ ਪਰ?
ਨਹੀਂ, ਉਹ ਤਾਂ ਉੱਥੇ ਸੀ, ਚੇਤਕ ਪਾਰਕ 'ਚ ਸੀ। ਆ ਦੋਸਤੋ, ਆਪਾਂ ਪਹੁੰਚ ਗਏ ਹਾਂ ਡੀਅਰ ਸਫਾਰੀ ਤੇ। ਆ ਬਸ ਮੇਰੇ ਸਾਹਮਣੇ ਬਿਲਕੁਲ ਆ ਗਈ ਡੀਅਰ ਸਫਾਰੀ। ਇੱਥੇ ਕੀ ਹੈ ਕਿ ਕਾਫੀ ਖੁੱਲ੍ਹਾ ਏਰੀਆ, ਜੰਗਲ ਹੈ ਤੇ ਅੰਦਰ ਹਿਰਨ, ਰੋਜ਼, ਨੀਲਗਾਂ, ਕਾਫੀ ਜਾਨਵਰ ਛੱਡੇ ਹੋਏ ਆ। ਉਹਦੇ ਵਿੱਚ ਦੀ ਈ ਰਿਕਸ਼ਾ ਤੇ ਲੈ ਕੇ ਸਾਰਾ ਘੁਮਾ ਕੇ ਲੈ ਕੇ ਆਉਣਗੇ, ਬਿਲਕੁਲ ਜਾਨਵਰਾਂ ਦੇ ਆਪਾਂ ਕੋਲ ਦੀ ਲੰਘਾਂਗੇ। ਆਓ, ਆ ਪਹੁੰਚ ਗਈ ਆਪਾਂ ਡੀਅਰ ਸਫਾਰੀ ਤੇ। ਆ ਗੇਟ ਆ ਗਿਆ ਦੇਖੋ, ਮੇਨ ਗੇਟ ਇੱਥੇ ਡੀਅਰ ਸਫਾਰੀ ਦਾ, ਤੇ ਆਹ ਟਿਕਟ ਕਾਊਂਟਰ ਆ ਗਿਆ, ਇੱਥੋਂ ਟਿਕਟ ਮਿਲ ਜੂਗੀ ਆਪਾਂ ਨੂੰ। ਵੱਡਿਆਂ ਦੀ ਆ ਦੇਖੋ ਲਿਖਿਆ ਸਾਰਾ, ਵੱਡਿਆਂ ਦੀ ਵੀਹ ਤੀਹ ਰੁਪਏ ਅਤੇ ਬੱਚਿਆਂ ਦੀ ਵੀਹ ਰੁਪਏ ਟਿਕਟ ਹੈ। ਆ ਬਸ ਹੁਣ ਆਪਾਂ ਟਿਕਟ ਕਟਾਈਏ ਤੇ ਉਹ ਈ ਰਿਕਸ਼ਾ ਖੜਾ ਉੱਥੇ, ਤੇ ਆਪਾਂ ਕਰਵਾਈਏ ਤੁਹਾਨੂੰ ਜੰਗਲ ਸਫਾਰੀ। ਆਓ ਜਾਨਵਰਾਂ ਦੇ ਬਿਲਕੁਲ ਨੇੜੇ ਲੈ ਕੇ ਚੱਲੀਏ, ਹਿਰਨ, ਰੋਜ਼, ਕਾਫੀ ਕੁਛ ਅੰਦਰ। ਕਿੰਨੇ ਹੋ ਗਏ?
ਆਈਸਕ੍ਰੀਮ।
ਸੌ ਰੁਪਏ ਵਾਲੇ। ਜਾਈਏ ਅੰਦਰ,
तीन जनों की दे दो भैया।
ਹਾਂਜੀ ਬਾਈ। ਕਿੰਨੇ ਜੀ?
ਆ ਜਾਓ। ਲੈ ਲਈਏ ਈ ਰਿਕਸ਼ਾ ਦੀ ਤੇ ਜੰਗਲ ਸਫਾਰੀ ਲਈ ਹੁਣ ਆਪਾਂ ਬੈਠ ਗਏ ਆ ਆਪਣੀ ਗੱਡੀ ਆ ਪਿੱਛੇ ਰੁਪਿੰਦਰ, ਬੱਚੇ ਅਮਿਤੋਜ ਤੇ ਅਵੀ ਆ ਪਿੱਛੇ ਬੈਠੇ, ਮੈਂ ਮੂਹਰੇ ਮੈਂ ਮੂਹਰੇ ਬਹਿ ਗਿਆ। ਮੈਂ ਕਿਹਾ ਚਲੋ ਵੀਡੀਓ ਵਧੀਆ ਸ਼ੂਟ ਹੋ ਜਾਊਗੀ। ਤੇ ਬਸ ਹੁਣ ਸ਼ੁਰੂ ਹੋਣ ਵਾਲੀ ਆ, ਆਓ ਲੈ ਕੇ ਚੱਲੀਏ ਤੁਹਾਨੂੰ ਡੀਅਰ ਸਫਾਰੀ ਤੇ ਨੇੜੇ ਲੈ ਕੇ। ਆ ਸੀ ਆ ਸੀ ਆ ਦੇਖੋ ਹਿਰਨ,
ਸੰਗੋ ਦੇਖੋ। ਓਏ,
ਆ ਕਿੰਨੇ ਬੈਠੇ ਆ ਦੇਖੋ। ਇਹਨਾਂ ਦਾ ਕੀ ਨਾਮ ਹੈ ਜੀ?
ਇਹ ਬਾਈ ਸਾਂਬਰ ਆ, ਇਹ ਰੋਜ਼ ਆ ਸਾਰੇ। ਜਿਹੜਾ ਹਾਂਜੀ, ਸਿੰਗ ਵਾਲਾ ਸਾਂਬਰ ਆ, ਉਹ ਸਪੋਰਟਸ ਵਾਲਾ spotted deer ਆ।
ਆ ਰੋਜ਼ ਸਾਂਬਰ, ਓਕੇ। ਆ ਦੇਖੋ ਰੋਜ਼ ਖੜਾ ਸਾਹਮਣੇ,
ਆ ਹੁਣ ਦੇਖੀ, ਹੁਣ ਦੇਖੀ।
ਆ ਰੋਜ਼ ਤੇ ਉਹ ਕਿਹੜਾ ਵੱਡੇ ਵੱਡੇ ਸਿੰਗਾਂ ਵਾਲਾ ਸਾਂਬਰ, ਬਾਰਾਂ ਸਿੰਗੇ, ਮੋਰ, ਸਾਰਾ ਕੁਝ ਆ।
ਬਾਰਾਂ ਸਿੰਗੇ ਆ ਜੀ।
ਦੇਖੋ ਹਿਰਨ ਪਿੱਛੇ ਤੁਰੇ ਫਿਰਦੇ, ਇੱਕ ਆ ਬਲੈਕ ਹਿਲ ਹਿਰਨ, ਕਾਲਾ ਹਿਰਨ ਆ ਦੇਖੋ ਜੀ।
ਓਏ।
ਆ ਦੇਖੋ ਜੀ, ਆ ਦੱਸਿਆ ਵੀ ਪੰਜਾਹ ਕਿੱਲਿਆਂ 'ਚ ਫੈਲਿਆ ਹੋਇਆ ਜੰਗਲ ਸਾਰਾ ਤੇ ਬਹੁਤ ਜ਼ਿਆਦਾ ਇਹਦੇ 'ਚ ਜਾਨਵਰ ਆ, ਹਿਰਨ, ਬਾਰਾਂ ਸਿੰਗੇ, ਰੋਜ਼, ਨੀਲ ਗਾਏ, ਸਾਂਬਰ, ਕਾਫੀ ਕੁਛ ਹੈ। ਜਾਨਵਰਾਂ ਵਾਸਤੇ ਤਾਂ ਜੰਨਤ ਆ ਜਗ੍ਹਾ।
ਆ ਕਾਲੇ ਹਿਰਨ ਫੇਰ ਆ ਗਏ। ਆ ਦੇਖੋ ਜੀ, ਕਾਲਾ ਹਿਰਨ ਇੱਥੇ ਨਾਲ ਹੀ ਰੋਜ਼। ਆ ਦੇਖੋ, ਇਧਰੋਂ ਬਾਉਂਡਰੀ ਬਾਲ ਆ ਗਈ ਤੇ ਇੱਥੋਂ ਫੇਰ ਘੁਮਾ ਲਿਆ ਦੁਬਾਰਾ। ਫੇਰ ਹੁਣ ਦੂਜੇ ਪਾਸੇ ਦੀ, ਪਰਲੇ ਪਾਸੇ ਦੀ ਬਾਉਂਡਰੀ ਵਾਲ ਦੇ ਨਾਲ ਨਾਲ ਲੈ ਕੇ ਜਾਣਗੇ। ਉੱਧਰ ਵੀ ਕਿਹੜੇ ਜਾਨਵਰ ਬੈਠੇ ਆ, ਉਹ ਵੀ ਦੇਖਾਂਗੇ ਹੁਣ ਆਪਾਂ। ਨੀਲਗਾਂ।
ਨਹੀਂ ਨਹੀਂ, ਰੁਕਣੀ ਨਹੀਂ।
ਜ਼ਿਆਦਾ ਆਹੀ ਆ ਹਿਰਨ, ਸਾਂਬਰ, ਨਿੱਕੇ ਨਿੱਕੇ ਜੇ ਬਾਰਾਂ ਸਿੰਗੇ ਜੇ, ਆਹੀ ਆ ਜ਼ਿਆਦਾ ਜਾਨਵਰ ਇੱਥੇ। ਬਿਲਕੁਲ ਕੋਲ ਦੇ ਜਾਨਵਰਾਂ ਦੀ ਸਿਰਫ ਦਸ ਫੁੱਟ ਦੀ ਦੂਰੀ ਹੈ ਆਪਣੇ ਤੇ ਇਹਨਾਂ ਦੀ, ਬਾਰਾਂ ਸਿੰਗਿਆਂ ਦੀ। ਆਹ ਦੇਖੋ ਨਿੱਕੇ ਨਿੱਕੇ ਹਿਰਨ, ਆਹ ਦੇਖੋ ਜਮਾਂ ਕੋਲੇ ਖੜਾ ਜੀ ਬਾਰਾਂ ਸਿੰਘ। ਹਲੋ ਜੀ, ਸਾਰੇ ਆਪਾਂ ਇਹਦੇ ਜੰਗਲ ਆ, ਕਿਹੜਾ ਜੰਗਲ, ਡੀਅਰ ਸਫਾਰੀ ਬੋਲਦੇ ਆ। ਪੰਜਾਹ ਕਿੱਲਿਆਂ 'ਚ ਬਣਿਆ ਹੋਇਆ, ਬਹੁਤ ਕਾਫੀ ਵੱਡਾ ਏਰੀਆ, ਬਹੁਤ ਜਾਨਵਰ ਹੈ, ਹਿਰਨ, ਬਾਰਾਂ ਸਿੰਗੇ, ਰੋਜ਼, ਸਾਂਬਰ, ਤੇ ਸਾਰਿਆਂ ਦੇ ਆਪਾਂ ਬਿਲਕੁਲ ਕੋਲ ਦੀ ਲੰਘ ਕੇ ਆਏ ਆ, ਬਿਲਕੁਲ ਕੋਲੇ ਕੋਲੇ ਫਿਰਦੇ ਸੀ। ਤੇ ਆ ਆਪਣੀ ਹੋ ਗਈ ਡੀਅਰ ਸਫਾਰੀ ਕੰਪਲੀਟ। ਲਗਭਗ ਦਸ ਬਾਰਾਂ ਮਿੰਟ ਲੱਗਦੇ ਆ, ਸਾਰਾ ਏਰੀਆ ਘੁਮਾਉਂਦੇ ਆ। ਤੇ ਆ ਬਸ ਹੁਣ ਆਪਾਂ ਪਹੁੰਚ ਗਏ ਆ ਵਾਪਸ ਤੇ ਦੁਬਾਰਾ ਚੱਲੀਏ ਜ਼ੂ 'ਚ। ਆਓ। ਤੇ ਅਮਤੋਜ, ਹੁਣ ਆਪਾਂ ਡੀਅਰ ਸਫਾਰੀ ਦੇਖ ਕੇ ਆਏ ਆ, ਵਧੀਆ ਲੱਗੀ?
ਹਾਂਜੀ।
ਤੇ ਕੀ ਕੀ ਦੇਖਿਆ?
ਡੀਅਰ ਔਰ ਮੰਕੀ।
ਮੰਕੀ ਵੀ ਸੀ?
ਹਾਂ।
ਮੈਨੂੰ ਨਹੀਂ ਦਿਖੇ। ਹੋਰ ਬਾਰਾਂ ਸਿੰਗੇ ਦੇਖੇ ਸੀ? ਇੱਕ ਉਹ ਦੇਖੇ ਸਿੰਘ, ਐ ਗੋਲ ਗੋਲ ਸਿੰਗ ਸੀ ਜਿਨ੍ਹਾਂ ਦੇ ਹਿਰਨ ਜੇ ਕਾਲੇ ਕਾਲੇ ਰੰਗ।
ਹਾਂਜੀ, ਕਾਲਾ ਕਾਲਾ।
ਹਾਂ, ਮਜ਼ਾ ਆਇਆ ਕਿੰਨਾ ਕੁ?
ਹਾਂ, ਮੈਂ ਉਹ ਦੇਖ ਰਹੀ। ਹਾਂ, ਦੋ ਹੀ ਸੀ ਬਸ ਉੱਥੇ ਕਾਲੇ ਕਾਲੇ।
ਨਹੀਂ ਨਹੀਂ, ਬਹੁਤ ਸੀ। ਤੈਨੂੰ ਤੈਨੂੰ ਦੋ ਦਿਖੇ ਹੋਣੇ, ਬਹੁਤ ਸੀ। ਆ ਹੁਣ ਇੱਥੇ ਨਾ ਪਾਰਕ ਬਣਿਆ ਹੋਇਆ ਜੀ, ਆਪਾਂ ਉਹਦੇ ਵਿੱਚ ਦੀ ਲੰਘ ਰਹੇ ਆ।
ਜਲਦੀ ਪਾਰਕ ਚਲੋ।
ਬਹੁਤ ਸੋਹਣਾ, ਦੇਖੋ ਗਰੀਨਰੀ ਕਿੰਨੀ, ਤੇ ਤਰ੍ਹਾਂ ਤਰ੍ਹਾਂ ਦੇ ਬੂਟੇ ਲੱਗੇ ਹੋਏ ਆ, ਭੀੜੇ ਭੀੜੇ ਰਸਤੇ, ਵੱਡੇ ਵੱਡੇ ਦਰਖਤ, ਛਾਂਦਾਰ ਰਸਤੇ।
ਜਮਾ ਵੀ ਨਹੀਂ ਗਿਰੀ। ਬਾਹਰ ਲੋ।
ਧੁੱਪ ਤਾਂ ਜਮਾਂ ਹੀ ਨਹੀਂ, ਥੋੜੀ ਥੋੜੀ ਆ ਰਹੀ ਹੈ। ਦੇਖੋ, ਵਧੀਆ ਯਾਰ, ਦੇਖਣ ਵਾਲੀ ਚੀਜ਼ ਹੈ।
ਕੈਂਟੀਨ ਤੋਂ ਕੁਛ ਖਾਣਾ ਤਾਂ ਖਾਣਾ ਹੀ ਹੈ।
ਬੱਚਿਆਂ ਨੂੰ ਤਾਂ ਜ਼ਰੂਰ ਲੈ ਕੇ ਆਇਓ ਇੱਕ ਵਾਰੀ ਇੱਥੇ। ਤੇ ਜਿਹੜੇ ਜਿਹੜੇ ਮੇਰੇ ਵੀਰ ਭੈਣ ਪਹਿਲਾਂ ਇੱਥੇ ਆ ਚੁੱਕੇ, ਮੈਂ ਪਹਿਲਾਂ ਵੀ ਕਿਹਾ ਸੀ, ਕਮੈਂਟ ਕਰਕੇ ਜ਼ਰੂਰ ਦੱਸਿਓ।
ਮੰਮਾ, ਪਹਿਲਾਂ ਜਦੋਂ ਉਦੋਂ ਤੁਸੀਂ ਕਿਹਾ ਵੀ ਕੈਂਟੀਨ ਤੋਂ ਖਾ ਲਾਂਗੇ, ਹੁਣ।
ਬੱਚੇ ਵੀ ਇੱਥੇ ਆ ਕੇ ਨਾ ਜੀ ਬਹੁਤ ਖੁਸ਼ ਹੁੰਦੇ ਆ, ਝੂਲੇ ਬਹੁਤ ਲੱਗੇ ਆ, ਪਾਰਕ ਬਣੇ ਆ, ਮਤਲਬ ਪਿਕਨਿਕ ਸਪੌਟ ਵੀ ਤੁਸੀਂ ਇਹਨੂੰ ਕਹਿ ਸਕਦੇ ਹੋ। ਆ ਲਓ ਜੀ, ਆਪਾਂ ਪਹੁੰਚ ਗਏ ਹੁਣ ਵਿਆਖਿਆ ਕੇਂਦਰ 'ਚ। ਆਓ ਤੁਹਾਨੂੰ ਹੁਣ ਦਿਖਾਈਏ ਅੰਦਰੋਂ। ਇੱਥੇ ਕਾਫੀ ਇੰਟਰਸਟਿੰਗ ਚੀਜ਼ਾਂ ਬੱਚਿਆਂ ਵਾਸਤੇ, ਤਾਂ ਹੀ ਬੱਚੇ ਜਾਂਦੇ ਭੱਜੇ ਭੱਜੇ, ਪਹਿਲਾਂ ਹੀ ਮੂਹਰੇ ਵੜ ਗਏ। ਦੇਖੋ, ਇਹ ਪੰਛੀ ਬਣਾਏ ਹੋਏ ਆ ਅੱਡ ਅੱਡ ਤੇ ਥੱਲੇ ਬਟਨ ਦਿੱਤੇ ਹੋਏ ਆ। ਜਦੋਂ ਹੀ ਆਪਾਂ ਉਹ ਬਟਨ ਦੱਬਾਂਗੇ, ਸੇਮ ਆਵਾਜ਼ ਕੱਢੂਗਾ ਪੰਛੀ ਜਿਹੜਾ ਪੰਛੀ ਬਣਿਆ ਹੋਇਆ। ਤੇ ਬੱਚਿਆਂ ਨੂੰ ਇੱਥੋਂ ਪੰਛੀਆਂ ਦੀਆਂ ਆਵਾਜ਼ਾਂ ਆਪਾਂ ਦਿਖਾ ਸਕਦੇ ਹਾਂ ਵੀ ਕਿਹੜਾ ਪੰਛੀ ਦੀ ਆਵਾਜ਼ ਕਿਹੋ ਜਿਹੀ ਹੁੰਦੀ ਹੈ। ਪਰ ਅਫਸੋਸ, ਰਿਪੇਅਰ ਲਈ ਬੰਦ ਹੈ ਜੀ ਅੱਜ ਜੀ। ਆਹ ਕਿਵੇਂ ਹੁਣ ਰੂਮ ਬਣਿਆ, ਇੱਥੇ ਚੱਲ ਰਿਹਾ, ਇੱਕ ਰੂਮ 'ਚ ਚੱਲ ਰਿਹਾ, ਈਮੂ ਬਣਿਆ ਹੋਇਆ, ਆਹ ਬਟਨ ਦਿੱਤੇ ਹੋਏ ਆ। ਅਮਿਤੋਜ, ਦਿਖਾਓ ਆਵਾਜ਼ ਇਹਦੀ।
ਆ ਚੀਜ਼ ਪੈਰਾਕੀਟ ਦੀ ਆਵਾਜ਼।
ਹਾਂ, ਆਹ ਦੇਖੋ ਜੀ, ਇੱਥੇ ਜਾਨਵਰ ਬਣੇ ਹੋਏ ਆ ਤੇ ਇੱਥੇ ਬਟਨ ਦਿੱਤੇ ਹੋਏ ਆ।
ਅਮ ਤਾਂ ਸੈਕਿੰਡ।
ਜਿਹੜਾ ਬਟਨ ਤੁਸੀਂ ਦੱਬੋਗੇ, ਉਸੇ ਪੰਛੀ ਦੀ ਆਵਾਜ਼ ਆਊਗੀ, ਨਾਲ ਉਹਦੇ ਲਾਈਟ ਵੀ ਜਗੂਗੀ, ਹਾਈਲਾਈਟ ਵੀ ਹੋਊਗਾ ਦੇਖੋ। ਤੇ ਐਕਚੁਅਲੀ ਦੋਸਤੋ, ਅੱਜ ਸ਼ਾਇਦ ਸੰਡੇ ਹੈ, ਤਾਂ ਕਰਕੇ ਨਹੀਂ ਨਾ ਇੱਥੇ ਜੋ ਵਿਆਖਿਆ ਕੇਂਦਰ ਹੈ ਇੱਥੇ ਇੰਚਾਰਜ ਬੈਠੇ ਹੁੰਦੇ ਆ। ਲਾਸਟ ਟਾਈਮ ਜਦੋਂ ਅਸੀਂ ਆਏ ਸੀ, ਉਹਨਾਂ ਨੇ ਇੱਕ ਸਕੀਮ ਦੱਸੀ ਸੀ, ਐਨੀਮਲ ਅਡਾਪਸ਼ਨ ਸਕੀਮ। ਉਹਦੇ ਵਿੱਚ ਕੀ ਹੈ ਕਿ ਤੁਸੀਂ ਜੇ ਘਰ ਕਿਸੇ ਵੀ ਬੇਜ਼ਬਾਨ ਜਾਨਵਰ ਨੂੰ ਨਹੀਂ ਰੱਖ ਸਕਦੇ, ਤਾਂ ਇੱਥੇ ਜਿੰਨੇ ਵੀ ਜਾਨਵਰ ਆ, ਕਿਸੇ ਵੀ ਇੱਕ ਜਾਨਵਰ ਨੂੰ ਤੁਸੀਂ ਅਡਾਪਟ ਕਰ ਸਕਦੇ ਹੋ। ਉਹਦੀ ਖਾਦ ਖੁਰਾਕ ਦਾ ਖਰਚਾ ਤੁਸੀਂ ਇੱਥੇ ਦੇ ਸਕਦੇ ਹੋ ਜੋ ਬਣਦਾ, ਤੇ ਰਹੂਗਾ ਇੱਥੇ ਹੀ ਜਾਨਵਰ, ਉਹਦਾ ਸਾਰਾ ਖਰਚਾ ਤੁਸੀਂ ਚੱਕੋਗੇ, ਜਿਹਦੇ ਨਾਲ ਤੁਸੀਂ ਪੁੰਨ ਦੇ ਭਾਗੀਦਾਰ ਵੀ ਬਣ ਸਕਦੇ ਹੋ। ਉਹ ਜੋ ਮੈਂ ਸ਼ੁਰੂ 'ਚ ਦੱਸਿਆ ਸੀ, ਉਹ ਇਹੀ ਸਕੀਮ ਸੀ। ਤੇ ਜਦੋਂ ਵੀ ਤੁਸੀਂ ਵਰਕਿੰਗ ਡੇ 'ਚ ਆਓ ਤੇ ਇੱਥੇ ਇੰਚਾਰਜ ਸਾਹਿਬ ਬੈਠੇ ਹੋਣਗੇ, ਉਹਨਾਂ ਨਾਲ ਮਿਲ ਕੇ ਤੁਸੀਂ ਜੇ ਕੁਝ ਅਡਾਪਟ ਕਰਨਾ ਹੋਵੇ ਤਾਂ ਗੱਲ ਕਰ ਸਕਦੇ ਹੋ ਜੀ। ਤੇ ਸਾਰਾ ਜ਼ੂ ਘੁੰਮਣ ਤੋਂ ਬਾਅਦ ਜਦੋਂ ਤੁਸੀਂ ਵਾਪਿਸ ਆਉਂਗੇ, ਮੇਨ ਗੇਟ ਕੋਲੇ ਹੈ ਕੰਟੀਨ। ਹੋ ਸਕਦਾ ਤੁਹਾਨੂੰ ਭੁੱਖ ਲੱਗ ਗਈ ਹੋਵੇ ਤਾਂ ਤੁਸੀਂ ਇੱਥੋਂ ਰਿਫਰੈਸ਼ਮੈਂਟ ਕੁਛ ਨਾ ਕੁਛ ਆਪਦੀ ਲੈ ਸਕਦੇ ਹੋ। ਤੇ ਕਿਹੋ ਜਿਹੀ ਲੱਗੀ ਵੀਡੀਓ, ਕਮੈਂਟ ਕਰਕੇ ਜ਼ਰੂਰ ਦੱਸਿਓ, ਤੇ ਜੇ ਵੀਡੀਓ ਪਸੰਦ ਆਈ ਤਾਂ ਪਲੀਜ਼ ਚੈਨਲ ਨੂੰ ਕਰ ਦਿਓ ਸਬਸਕ੍ਰਾਈਬ। ਸਤਿ ਸ਼੍ਰੀ ਅਕਾਲ ਜੀ।